ਦਸ ਹਜ਼ਾਰ ਦਸਵੇਂ ਰਾਊਂਡ ਦੀ ਗੱਲ ਕਰੀਏ ਤਾਂ ਅੱਠ ਸੌ ਪੱਚੀ
ਹਾਂਜੀ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਡੈਮੋਕ੍ਰੇਸੀ ਦਾ ਚੌਥਾ ਸਤੰਭ ਹੋ ਔਰ ਤੁਹਾਡੇ ਮੁਤਾਬਕ ਤੁਸੀਂ ਬੜਾ ਡੀਪ ਸਟੱਡੀ ਕੀਤੀ ਆ, ਬੜੀ ਮਿਹਨਤ ਤੁਸੀਂ ਕੀਤੀ ਸੀ, ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਨੇ, ਸਾਹਿਬਾਨ ਨੇ ਵੀ ਕੀਤੀ ਸੀ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ, ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ Singh ji ਮਾਨ ਸਾਹਿਬ, ਸਾਡੇ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ state president Aman Arora ji, acting president Sharry Kalsi ji, Sunny Ahluwalia ji ਜੋ ਸਾਡੇ ਬਹੁਤ ਹੀ ਸਤਿਕਾਰਯੋਗ ਜਨਰਲ ਸੈਕਟਰੀ ਨੇ, ਔਰ ਤਮਾਮ ਵਰਕਰ ਸਾਹਿਬਾਨ ਜਿਹੜੇ ਨੇ, ਚਾਹੇ ਉਹ ਚੇਅਰਮੈਨ ਨੇ, ਚਾਹੇ ਐਮਐਲਏ ਸਾਹਿਬਾਨ ਨੇ, ਉਹਨਾਂ ਸਾਰੇ ਸਤਿਕਾਰਯੋਗ ਵੀਰਾਂ ਨੇ ਬੜੀ ਮਿਹਨਤ ਕੀਤੀ ਆ। ਔਰ ਮੈਂ ਵਿਅਕਤੀਗਤ ਤੌਰ ਤੇ ਵੀ ਗੱਲ ਕਰਾਂ ਕਿ ਮੈਨੂੰ ਲਗਭਗ ਸੌ ਦਿਨ ਤੋਂ ਵੱਧ ਦਿਨ ਜਿਹੜੇ ਨੇ ਮੈਂ ਉਹ ਸੰਜੀਵ ਅਰੋੜਾ ਜੀ ਨੇ ਪਰਸਨਲੀ ਵੀ, ਚਾਹੇ ਉਹ ਬ੍ਰੇਕਫਾਸਟ ਦੀ ਮੀਟਿੰਗ ਸੀਗੀ, ਚਾਹੇ ਉਹ ਲੰਚ ਦੀ ਮੀਟਿੰਗ ਸੀਗੀ, ਚਾਹੇ ਉਹ ਡਿਨਰ ਦੀ ਸੀ, ਚਾਹੇ ਉਹ ਜਨ ਸਭਾਵਾਂ ਸੀਗੀਆਂ, ਉਹਨਾਂ ਸਾਰੀਆਂ ਦੇ ਵਿੱਚ ਮੈਂ ਪਰਸਨਲੀ ਲੋਕਾਂ ਦਾ ਆਈਕਿਊ ਜਿਹੜਾ ਵਾ ਚੈੱਕ ਕਰਕੇ ਦੇਖਿਆ ਸੀ। ਔਰ ਮੈਂ ਉਹਨਾਂ ਦਿਨਾਂ 'ਚ ਹੀ ਕਹਿਣ ਲੱਗ ਗਿਆ ਸੀ ਕਿ ਲਗਭਗ ਬੜੀ ਵੱਡੀ ਲੀਡ ਜਿਹੜੀ ਆ ਉਹ ਮਤਲਬ ਬਹੁਤ ਹੀ ਸਤਿਕਾਰਯੋਗ ਸਾਡੇ ਸੰਜੀਵ ਅਰੋੜਾ ਜੀ, ਉਹਨਾਂ ਨੂੰ ਲੋਕ ਫਤਵਾ ਦੇਣਗੇ। ਔਰ ਅੱਜ ਤੁਹਾਡੇ ਸਾਹਮਣੇ ਆ, ਤੇਈ ਤਰੀਕ ਦਾ ਉਡੀਕ ਜਿਹੜੀ ਸੀ ਉਹ ਖਤਮ ਹੋ ਗਈ ਆ। ਔਰ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਭ ਤੋਂ ਪਹਿਲਾਂ ਤਾਂ ਵੈਸਟ ਹਲਕੇ ਦੇ ਤਮਾਮ ਸਤਿਕਾਰਯੋਗ ਸਾਡੇ ਜਿਹੜੇ ਨੇ ਵੋਟਰ ਸਾਹਿਬਾਨ ਨੇ, ਮੇਰੀਆਂ ਮਾਵਾਂ, ਮੇਰੇ ਸਤਿਕਾਰਯੋਗ ਬਜ਼ੁਰਗ ਨੇ, ਨੌਜਵਾਨ ਵੀਰ ਨੇ, ਔਰ ਵਿਸ਼ੇਸ਼ ਤੌਰ ਤੇ ਮੇਰਾ ਦਲਿਤ ਸਮਾਜ ਜਿਹੜਾ ਵਾਲਮੀਕੀ ਸਮਾਜ ਆ, ਜਿਹੜਾ ਇਸ ਵਾਰੀ ਬਿਲਕੁਲ ਇੱਕ ਤਰਫਾ ਜਿਹੜਾ ਵਾ ਉਹਨਾਂ ਨੇ ਵੋਟ ਜਿਹੜੀ ਉਹ ਉਹ ਆਮ ਆਦਮੀ ਪਾਰਟੀ ਨੂੰ ਪਾਈ ਆ, ਮੈਂ ਉਹਨਾਂ ਦਾ ਬਹੁਤ ਬਹੁਤ ਜਿੱਥੇ ਧੰਨਵਾਦ ਕਰਦਾ ਵਾਂ। ਔਰ ਨਾਲ ਦੀ ਨਾਲ ਸੰਜੀਵ ਅਰੋੜਾ ਜੀ ਨੂੰ ਐਡਵਾਂਸਲੀ ਜਿਹੜਾ ਗਿਆ ਉਹ ਮੁਬਾਰਕਾਂ ਵੀ ਦਿੰਦਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸ਼੍ਰੀ ਸੰਜੀਵ ਅਰੋੜਾ ਜਿੰਦਾਬਾਦ, ਸ਼੍ਰੀ ਸੰਜੀਵ ਅਰੋੜਾ ਜਿੰਦਾਬਾਦ, ਸ਼੍ਰੀ ਵਿਜੇ ਦਾਨਵ ਜਿੰਦਾਬਾਦ।
ਨਹੀਂ, ਜਿਨ੍ਹਾਂ ਨਾਲ ਮੁਕਾਬਲਾ ਸੀ ਉਹਨਾਂ ਨੂੰ ਵੀ ਕੁਝ ਕਹਿਣਾ ਚਾਹੁੰਦੇ ਹੋ? ਬਸ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵਾਂ ਵੀ ਰਾਜਨੀਤੀ ਜਿਹੜੀ ਆ ਉਹ ਬੜੀ ਨਮਰਤਾ ਚਾਹੁੰਦੀ ਹੈ। ਰਾਜਨੀਤੀ ਜਿਹੜੀ ਆ,
ਆ ਦੇਖੋ, ਇਸ ਵੇਲੇ ਅਜੇ ਦਸ ਰਾਉਂਡ ਦੇ ਅ, ਜਿਹੜੇ ਨਤੀਜੇ ਆਏ ਨੇ, ਉਹ ਜਿਸ ਤਰੀਕੇ ਨਾਲ ਲੀਡ ਮਿਲੀ ਹੈ ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹਨਾਂ ਤੋਂ ਉਤਸ਼ਾਹ ਜਿਹੜਾ ਉਹ ਨਜ਼ਰ ਆ ਰਿਹਾ ਵਾ। ਲੱਡੂ ਜਿਹੜੇ ਇੱਕ ਦੂਸਰੇ ਨੂੰ ਵੰਡ ਰਹੇ ਨੇ, ਮੂੰਹ ਮਿੱਠਾ ਜਿਹੜਾ ਇੱਕ ਦੂਜੇ ਦਾ ਉਹ ਇਸ ਵੇਲੇ।
ਚਲੋ ਦਾਨੋ ਸਾਹਿਬ, ਕੀ ਕਹਿਣਾ ਚਾਹੋਗੇ ਕਿ ਜਿਹੜੀ ਦਸਵਾਂ ਰਾਉਂਡ?
ਔਰ ਅ, ਸੰਜੀਵ ਅਰੋੜਾ ਨੇ ਅਜੇ ਆਣਾ, ਲੇਕਿਨ ਅ, ਇਹ ਬਾਲਮੀਕੀ ਸਮਾਜ ਹੈ, ਬਾਲਮੀਕੀ ਸਮਾਜ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਅ, ਵੋਟ ਜਿਹੜੀ ਹੈ ਉਹ ਪਾਈ ਸੀਗੀ ਔਰ ਇਸੇ ਵਜ੍ਹਾ ਕਰਕੇ ਅ, ਬ- ਜਿਹੜੀ ਲੀਡ ਮਿਲੀ ਹੈ ਔਰ ਲੱਡੂ ਜਿਹੜੇ ਨੇ ਇੱਕ ਦੂਜੇ ਨੂੰ ਖਵਾਏ ਜਾ ਰਹੇ ਨੇ। ਅਜੇ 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 ਰਿਜ਼ਲਟ ਆਣੇ ਬਾਕੀ ਨੇ, ਲੇਕਿਨ ਪਹਿਲਾਂ ਹੀ ਮੂੰਹ ਮਿੱਠਾ ਕਰਾਇਆ ਜਾ ਰਿਹਾ।
ਆਮ ਆਦਮੀ ਪਾਰਟੀ।
ਮੂੰਹ ਮਿੱਠਾ ਇਸ ਕਰਕੇ ਕਰਾਇਆ ਜਾ ਰਿਹਾ ਕਿਉਂਕਿ ਸਾਨੂੰ ਪਤਾ ਜਿਹੜੇ ਅਗਲੇ ਰਾਉਂਡ ਆ ਉਹਨਾਂ ਦੇ ਵਿੱਚ ਵੀ ਸੰਜੀਵ ਅਰੋੜਾ ਜੀ ਨੇ ਹੀ ਅੱਗੇ ਵਧਣਾ ਵਾ। ਔਰ ਜਿਸ ਤਰੀਕੇ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ, ਸਾਨੂੰ ਪਹਿਲਾਂ ਕੌਨਫੀਡੈਂਸ ਸੀ ਇਸ ਗੱਲ ਦੇ ਲਈ ਸੀ ਕਿ ਸੰਜੀਵ ਅਰੋੜਾ ਜੀ ਜਿਹੜੇ ਨੇ ਬੜੀ ਵੱਡੀ ਲੀਡ ਦੇ ਅੰਦਰ ਜਿਹੜਾ ਉਹ ਉਹ ਵੈਸਟ ਹਲਕੇ ਦੇ ਅੰਦਰ ਜਿਹੜਾ ਵਾ ਉਹ।
ਡਰ ਬਣਿਆ ਹੋਇਆ ਸੀ, ਇਸੇ ਕਰਕੇ ਜੇ ਸ਼ਾਇਦ।